ਪੰਜਾਬੀਆਂ ਦੇ ਜਜ਼ਬਾਤਾ ਦੀ ਤਰਜਮਾਨੀ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਇੱਕ ਨਿਰਣਾਇਕ ਲੜਾਈ ਨਸ਼ਿਆਂ ਦੇ ਖਿਲਾਫ ਛੇੜੀ ਆ ਉਹਦੇ ਤਹਿਤ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇਸ ਦੇ ਰਾਹੀਂ ਇੱਕ ਜਾਗਰੂਕਤਾ ਸਮਾਜ ਦੇ ਵਿੱਚ ਲਿਆਉਣ ਦੀ ਲੋੜ ਆ ਤਾਂ ਕਿ ਨਸ਼ਿਆਂ ਦੇ ਇਲੋ ਤੋਂ ਦੂਰ ਕੀਤਾ ਜਾਵੇ ਔਰ ਇਹ ਯੁੱਧ ਨਸ਼ਿਆ ਵਿਰੁੱਧ ਇੱਕ ਲਹਿਰ ਬਣ ਕੇ ਸામਨੇ ਆਊਗੀ ਪੰਜਾਬ ਦੇ ਵਿੱਚ ਇੱਕ ਅੰਦੋਲਨ ਬਣ ਕੇ ਸਾਹਮਣੇ ਆਊਗੀ ਜਿਹਦੇ ਵਿੱਚ ਲੋਕ ਆਪ ਮਿਲ ਕੇ ਫੈਸਲਾ ਕਰਨਗੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਔਰ ਜਿਸ ਦੀ ਅਗਵਾਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਅੱਜ ਅਸੀਂ ਸਾਰੇ ਲिटल ਫਲਾਅ ਸਕੂਲ 'ਚ ਇਕੱਠੇ ਹੋਏ ਆ ਮੇਰੇ ਨਾਲ ਜਿੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਆਵਾਜ਼ਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਜੀ ਸ਼ਮਸ਼ੇਰ ਜੀ ਔਰ ਸਾਡੇ ਜਿਹੜੇ ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਨਸ਼ਾ ਵਿਰੋਧ ਮਹਿੰਮ ਨੂੰ ਕੋਆਰਡੀਨੇਟ ਕਰਨ ਲਈ ਨੀਰਸ ਲੋਤਰਾ ਜੀ ਔਰ ਸਾਡੇ ਸਾਰੀ ਪਾਰਟੀ ਦੇ ਇਹ ਮਰੁਖਨ ਵੀ ਅੱਜ ਇਸ ਮਾਰਚ ਦੇ ਵਿੱਚ ਹਿੱਸਾ ਲੈ ਰਹੇ ਨੇ ਮਕਸਦ ਆਬ ਆਦਮੀ ਪਾਰਟੀ ਦਾ ਔਰ ਆਬ ਆਦਮੀ ਪਾਰਟੀ ਦੀ ਸਰਕਾਰ ਦਾ ਕਿ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਅੱਜ ਉਹਦੀ ਨਰਨਾਇਕ ਲੜਾਈ ਜਿਹੜੀ ਆ ਭਗਵਾਨ ਤੁਮਾਰ ਜੀ ਦੀ ਅਗਵਾਈ ਹੇਠ ਆਵਾਜ਼ੀ ਪਾਰਟੀ ਦਾ ਕਲਾ ਕਲਾ ਵਰਕਰ ਔਰ ਪੰਜਾਬ ਦੇ ਲੋਕ ਸ਼ਾਮਲ ਹੋ ਕੇ ਇੱਕ ਮੇਲਰ ਬਣਾ ਕੇ ਇਸ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰੰਗਲਾ ਪੰਜਾਬ ਬਣਾਵਾਂਗੇ ਔਰ ਆ ਜਿਹੜਾ ਮਾਰਚਾ ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ گورਨਮੈਂਟ ਕਾਲਜ ਦੇ ਵਿੱਚ ਇਹਦੀ ਸ਼ੁਰੂਆਤੀ ਹੋਏਗੀ ਔਰ ਜਿਸ ਵਕਤ ਬੱਚੇ ਵੱਡੇ ਬੁੱਢੇ ਸਾਰੇ ਸਮਾਜ ਦੇ ਵਰਗ ਇਸ ਮਹਿਮ ਦੇ ਵਿੱਚ ਆ ਜਾਣ ਇੱਕ ਮਹਿਮ ਜਿਹੜਾ ਪਰਵਰਤਨ ਦਾ ਰੂਪ ਧਾਰਨ ਕਰਕੇ ਲੋਕਾਂ ਨੂੰ ਇਸ ਗੱਲ ਲਈ ਪ੍ਰੇਰਿਤ ਕਰੇਗੀ ਕਿ ਇਸ ਬਿਮਾਰੀ ਤੋਂ ਆਪਾਂ ਦੂਰ ਹੋ ਕੇ ਪੰਜਾਬ ਨੂੰ ਇੱਕ ਖੁਸ਼ਹਾਲ ਤਰੰਗਲਾ ਪੰਜਾਬ ਬਣਾਵਾਂ ਲੋਕਾਂ ਨੂੰ ਇੱਕੋ ਮੈਸੇਜ ਆ ਕਿ ਇਹ ਬਹੁਤ ਵੱਡੀ ਇੱਲਤ ਆ ਇਹਨੇ ਪਰਵਾਰ ਪਰਿਵਾਰ ਦੇ ਪਰਿਵਾਰ ਬਰਬਾਦ ਕਰਦੇ ਸਾਡੀ ਜਵਾਨੀ ਖਤਮ ਕਰ ਦਿੱਤੀ ਪੰਜਾਬ ਜਿਹੜਾ ਭੰਗੜਿਆਂ ਤੇ ਗਿੱਧਿਆਂ ਦੀ ਧਰਤੀ ਸੀ ਉਹਦੇ ਉੱਤੇ ਅੱਜ ਨਜ਼ਰ ਲੱਗ ਗਈ ਅਸੀਂ ਪੰਜਾਬ ਦਾ ਉਹ ਜਿਹੜਾ ਗਰਮ ਇਤਿਹਾਸ ਆ ਉਹਨੂੰ ਦੁਬਾਰਾ ਪੰਜਾਬ ਦੇ ਵਿੱਚ ਲਿਆਉਣਾ ਚਾਹੁੰਦੇ ਆ ਉਹਨਾਂ ਲੋਕਾਂ ਨੂੰ ਅਪੀਲ ਕਰਾਂਗਾ ਵੀ ਜਿੱਥੇ-ਉੱਥੇ ਬੈਠੇ ਹੋ ਫੈਸਲਾ ਕਰ ਲਓ ਦਿੜ੍ਹ ਇਰਾਦਾ ਕਰ ਲਓ ਕਿ ਨਾ ਨਸ਼ਾ ਕਰਨਾ ਨਾ ਨਸ਼ਾ ਹੋਣ ਦੇਣਾ ਤੇ ਜਿਹੜਾ ਨਸ਼ਾ ਕਰਦਾ ਉਹਦੇ ਖਿਲਾਫ ਆਪਾਂ ਐਡਮਿਨਿਸਟ੍ਰੇਸ਼ਨ ਨੂੰ ਉਹਦੀ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਫੜਵਾਣਾ ਤਾਂ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ ਜਾਂ ਤੇ ਉਹ ਪੰਜਾਬ ਛੱਡ ਜਾਣ ਤੇ ਜਾਂ ਫਿਰ ਉਹਨਾਂ ਦੀ ਜਗਾ ਜਿਹੜੀ ਹੈ ਜੇਲਾ ਦੇ ਇਲਾਕਾ ਪਿੱਛੇ ਸਰ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਕਹੀ ਹੈ ਨਸ਼ਾ ਮੁਕਤ ਕਿੰਨਾ ਕਿ ਜਿਹੜਾ ਅਸਰ ਹੋ ਰਿਹਾ ਪੰਜਾਬ 'ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਅੱਜ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੋ ਗਿਆ ਅੱਜ ਇੱਕ ਪਾਸੇ ਲੋਕ ਤੁਰ ਪਏ ਨੇ ਨਸ਼ੇ ਵੇਚਣ ਵਾਲਿਆਂ ਦੇ ਘਰ ਜਿਹੜੇ ਨੇ ਅੱਜੋਂ ਤਬਾਹ ਹੋ ਰਹੇ ਨੇ ਇੱਕ ਮੈਸੇਜ ਕਲੀਅਰ ਲਾਊਡ ਐਂਡ ਕਲੀਅਰ ਮੈਸੇਜ ਭਗਵਾਨ ਕਮਨਜੀ ਦੀ ਸਰਕਾਰ ਦਾ ਚਲੇ ਗਿਆ ਕਿ ਨਸ਼ਾ ਜਣਾਵਾ ਉਹ ਪੰਜਾਬ ਦੀ ਧਰਤੀ ਤੇ ਟੋਲਡਰ ਨਹੀਂ ਕੀਤਾ ਜਾਊਗਾ ਹਾਂਜੀ ਇਹ ਪੰਜਾਬ ਸਰਕਾਰ ਵੱਲੋਂ ਯੋਗ ਨਸ਼ਾ ਅਗਰੋਹ ਦੇ ਜੋ ਮਹਿੰਮ ਚਲਾਈ ਗਈ ਹੈ ਉਸ ਤਹਿਤ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਇੱਕ ਮਾਰਚ ਸਾਰਿਆਂ ਦੇ ਸਹਿਯੋਗ ਦੇ ਨਾਲ ਕੱਢਣ ਜਾ ਰਹੇ ਹਾਂ ਜਿਸ ਨਾਲ ਅਸੀਂ ਨਸ਼ਾ ਖਿਲਾਫ ਮਹਿੰਮ ਨੂੰ ਹੋਰ ਤੇਜ਼ ਕਰ ਸਕੀਏ ਅਤੇ ਆਮ ਜਨਤਾ ਦੇ ਵਿੱਚ ਇਸ ਸੰਬੰਧੀ ਅਵੇਅਰਨੈਸ ਕ੍ਰੀਏਟ ਕਰ ਸਕੀਏ ਸੋ ਇਸ ਵਿੱਚ ਸਾਡੇ ਐਨਸੀਸੀ ਐਨਐਸਐਸ ਸਕੂਲ ਦੇ ਬੱਚੇ ਐਨਜੀਓਸ ਤੇ ਬਾਕੀ ਸਾਰੇ ਸਰਕਾਰੀ ਵਿਭਾਗ ਆ ਸ਼ਾਮਿਲ ਨੇ ਸਰਕਾਰ ਦੇ ਦਿਕਦ ਦੇ ਹੋ ਰਹੇ ਇਹ ਮਿਟਲਪਾਰ ਕਾਨਵਨ ਸਕੂਲ ਤੋਂ ਹੁੰਦਾ ਹੋਇਆ ਸ਼ਹਿਰ ਦੇ ਨੇਮ ਅਨੁਮਾਨ ਚੌਂਕ ਦੇ ਰਾਹੀਂ ਸਰਕਾਰੀ ਕਾਲਜ تک ਆਏਗਾ ਮੇਨ ਪੈਸੇਜ ਇਹੋ ਹੀ ਆ ਕਿ ਵੀ ਜੋ ਗਵਰਨਮੈਂਟ ਨੇ ਨਸ਼ੇ ਦੇ ਖਿਲਾਫ ਅਵੇਅਰਨੈਸ ਸਟਾਰਟ ਕੀਤੀ ਹੈ ਡਰਾਈਵ ਸਟਾਰਟ ਕੀਤੀ ਹੈ ਉਸ ਵਿੱਚ ਹਰ ਸਿਟੀਜ਼ਨ ਹਰ ਸ਼ਹਿਰੀ ਆਪਣਾ ਵਾਧ ਚੜ ਕੇ ਯੋਗਦਾਨ ਦੇਵੇ ਅਤੇ ਜੇਕਰ ਕਿਸੇ ਨੂੰ ਕੋਈ ਵੀ ਇਸ ਸੰਬੰਧੀ ਸੂਚਨਾ ਮਿਲਦੀ ਹੈ ਉਹ ਸੂਚਨਾ ਕਨਸਰਨਡ ਅਧਿਕਾਰੀਆਂ ਤੱਕ ਪਹੁੰਚਾਈ ਜਾਵੇ ਅਤੇ ਘਰ-ਘਰ ਇਸ ਨਸ਼ੇ ਦੇ ਖਿਲਾਫ ਜੋ ਸੰਦੇਸ਼ ਹੈ ਉਸ ਨੂੰ ਅਸੀਂ ਪਹੁੰਚਾ ਦੇਈਏ ਇਹਦੇ ਵਿੱਚ ਕੋਈ ਸਰਪਰੀ ਨੰਬਰ ਵੀ ਜਾਰੀ ਹਾਂਜੀ ਹਾਂਜੀ ਸਰਪਰੀ ਉਹ ਵੀ ਅਸੀਂ ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰ ਲਵਾਂ ਜੀ ਸਰ ਬੋਲੋ ਜੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੁਰਦਾਸਪੁਰ ਸਿਟੀ ਦੇ ਵਿੱਚ ਬਹੁਤ ਵੱਡਾ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਆਗਾਜ਼ ਕੀਤਾ ਗਿਆ ਉਸ ਨੂੰ ਹੋਰ ਤੇਜ਼ ਕਰਨ ਵਾਸਤੇ ਬੱਖ-ਬੱਖ ਸਕੂਲਾਂ ਦੇ ਵਿੱਚੋਂ ਸਾਰੇ ਬੱਚੇ ਇੱਥੇ ਇਕੱਠੇ ਹੋਏ ਨੇ ਔਰ ਐਨਜੀਓਜ਼ ਵੀ ਨਾਲ ਚੱਲੀਆਂ ਨੇ ਔਰ ਸਰਕਾਰ ਦਾ ਜੋ ਮਕਸਦ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਬਿਲਕੁਲ ਮੁਕਤ ਕਰਨਾ ਇਸ ਲੜਾਈ ਨੂੰ ਹੋਰ ਤੇਜ਼ ਕਰਨ ਵਾਸਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਸਾਡਾ ਪੱਬਾਂ ਪਾਰ ਹੋਇਆ ਪਿਆ ਔਰ ਇੱਕ ਇੱਕ ਜਿਹੜੇ ਆ ਮੈਸੇਜ ਆ ਜਿਹੜਾ ਉਹ ਇੱਕ ਇੱਕ ਬੱਚੇ ਤੱਕ ਪਹੁੰਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਕਿ ਜਿਹੜੀ ਨਸ਼ੇ ਦੀ ਲਤ ਹੈ ਉਹ ਇੱਕ ਬੰਦੇ ਕੋਲ ਵੀ ਰਹਿਣ ਨਹੀਂ ਚਾਹੀਦੀ ਔਰ ਜਿਹੜਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਵੰਤ ਮਾਨ ਜੀ ਨੇ ਇਹ ਮਨ ਦੇ ਵਿੱਚ ਧਿਆ ਲਿਆ ਕਿ ਅਸੀਂ ਇਸ ਪੰਜਾਬੀਆਂ ਨੂੰ ਨਸ਼ੇ ਤੋਂ ਮੁਕਤ ਕਰਕੇ ਛੱਡਾਂਗੇ ਔਰ ਉਸ ਦਾ ਜਿਹੜਾ ਤੁਸੀਂ ਪਿਛਲੇ ਦਿਨ ਦੇਖਿਆ ਕਿ ਪੰਜਾਬ ਦੇ ਵਿੱਚ ਕਾਫੀ ਵੱਡੇ ਹਿੱਸਿਆਂ ਦੇ ਵਿੱਚ ਉਹਨਾਂ ਨਸ਼ਾ ਸੁੱਧਾਗਰਾਂ ਦੀ ਪ੍ਰਾਪਰਟੀ ਜਬਤ ਕੀਤੀ ਗਈਆਂ ਪੀਲੇ ਪੰਜਰਾਂ ਨਾਲ ਘਰਟ ਆਏਗੇ ਇਹ ਉਹਨਾਂ ਦਾ ਇਹਨਾਂ ਦਾ ਹੀ ਇੱਕ ਸਟੈਪ ਹੈ ਔਰ ਹੁਣ ਤੁਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਮੁਹੱਲੇ ਮੁਹੱਲੇ ਤੱਕ ਇੱਕ ਘਰ ਘਰ ਤੱਕ ਮੈਸੇਜ ਪਹੁੰਚਾਉਣ ਦਾ ਯਤਨ ਹੋ ਰਿਹਾ ਕਿ ਨਸ਼ਾ ਕਿਸੇ ਵੀ ਕੋਨੇ ਵਿੱਚ ਲੱਭਣਾ ਨਹੀਂ ਚਾਹੀਦਾ ਸੋ ਇਸ ਨਸ਼ੇ ਨੂੰ ਜੜੋਂ ਖਤਮ ਕਰਨ ਵਾਸਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਨਾਲ ਅਸ਼ੀਰਮਨ ਬਹਿਲ ਜੀ ਜੋ ਸਾਡੇ ਹਲਕਾ ਇੰਚਾਰਜ ਵੀ ਨੇ ਔਰ ਪਬਲਿਕ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਵੀ ਨੇ ਸੋ ਉਹ ਸਾਰੇ ਰਲ ਕੇ ਇੱਕ ਬਹੁਤ ਵੱਡਾ ਹਮਲਾ ਮਾਰਨ ਜਾ ਰਹੇ ਆ ਤਾਂ ਜੋ ਇਹਨਾਂ ਨਸ਼ਾ ਸਦਾਗਰਾਂ ਨੂੰ ਜੜ੍ਹਾਂ ਤੋਂ ਖਤਮ ਕੀਤਾ ਜਾਵੇ ਔਰ ਜਿਹੜੇ ਅਜੇ ਵੀ ਵੇਚ ਰਹੇ ਨੇ ਸਲਾਕਾਂ ਦੇ ਪਿੱਛੇ ਛੁਟੇ ਜਾਵੇ